ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਮ ਨੂੰ ਰੋਜ਼ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਇਹ ਪੰਕਤੀ ਤੁਸੀਂ ਰੋਜ਼ ਪੜ੍ਹਦੇ ਸੁਣਦੇ ਹੋ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ। ਠਾਕੁਰ ਕਹਿੰਦੇ ਨੇ ਪਰਮਾਤਮਾ ਨੂੰ। ਤਲੀ ਦੇ ਉੱਤੇ ਮਹਾਰਾਜ ਜੀ ਦਾਤਾਂ ਰੱਖ ਕੇ ਖਲੋਤੇ ਹੋਏ ਨੇ ਸਿੱਖ ਦੀ ਝੋਲੀ 'ਚ ਪਾਉਣ ਵਾਸਤੇ। ਪਰ ਕਿਹਦੇ ਵਾਸਤੇ? ਜਿਹੜਾ ਇੱਕ ਪਰਮਾਤਮਾ ਦੀ ਬੰਦਗੀ ਕਰਦਾ ਹੈ, ਜਿਹਨੇ ਸਿਮਰਨ ਕੀਤਾ ਉਹਦੀ ਝੋਲੀ ਭਰੀ ਜਾਣੀ ਹੈ, ਜਿਹਨੇ ਪਰਮਾਤਮਾ ਦੇ ਨਾਮ ਦਾ ਜਾਪ ਕੀਤਾ ਹੈ ਮਰਗ ਨੇ ਉਹਦੀ ਉਹ, ਉਹ ਦਾਤਾਂ ਤੋਂ ਕਦੀ ਖਾਲੀ ਨਹੀਂ ਰਹਿ ਸਕਦਾ। ਉਹਨੂੰ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ, ਪਰ ਪਰਮਾਤਮਾ ਨੂੰ ਸਿਰ ਉੱਠ ਕੇ ਯਾਦ ਕਰੇ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਇਹ ਪੰਕਤੀ ਕਹੀ ਸੀ ਤੇ ਸਿੱਖਾਂ ਨੇ ਫਿਰ ਨਾਲ ਹੀ ਸਵਾਲ ਕਰ ਦਿੱਤਾ ਸੀ, ਮਹਾਰਾਜ ਜੀ ਜਦੋਂ ਕੋਈ ਆ ਕੇ ਅਰਦਾਸ ਬੇਨਤੀ ਕਰੇਗਾ ਤੇ ਖਜ਼ਾਨੇ ਵਿੱਚੋਂ ਕੱਢ ਕੇ ਦੇ ਦਿਆ ਜੇ, ਆਪ ਜੀ ਪਹਿਲਾਂ ਹੀ ਹੱਥ ਦੀ ਤਲੀ ਤੇ ਰੱਖ ਕੇ ਖਲੋਤੇ ਹੋਏ ਹੋ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਿਰ ਜਿਹੜਾ ਜਵਾਬ ਕਹਿਣ ਲੱਗੇ, ਸਿੱਖੋ ਅਸੀਂ ਹੱਥ ਦੀ ਤਲੀ ਤੇ ਤਾਂ ਰੱਖ ਕੇ ਖਲੋਤੇ ਹਾਂ ਵੀ ਜਦੋਂ ਸਿੱਖ ਅਰਦਾਸ ਕਰੇਗਾ ਉਹ ਨਾਲ ਹੀ ਉਹਦੀ ਝੋਲੀ ਭਰ ਦੇਣੀ, ਕਿਧਰੇ ਖਜ਼ਾਨੇ ਚੋਂ ਲਿਆਉਣ ਲੱਗਾ ਦੇਰ ਨਾ ਲੱਗ ਜਾਵੇ। ਇਹ ਸਮਝਣ ਵਾਸਤੇ ਗੱਲ ਹੈ ਵੀ ਅਸੀਂ ਪਹਿਲਾਂ ਹੀ ਹੱਥ ਦੀ ਤਲੀ ਤੇ ਰੱਖ ਕੇ ਖਲੋਤੇ ਹੋਏ ਹਾਂ ਵੀ ਜਿਹੜਾ ਸਿੱਖ ਆ ਕੇ ਅਰਦਾਸ ਬੇਨਤੀ ਕਰੇਗਾ, ਬੰਦਗੀ ਕਰਨ ਵਾਲਾ, ਉਹਦੀ ਝੋਲੀ ਨਾਲ ਦੀ ਨਾਲ ਭਰ ਦੇਣੀ ਹੈ। ਹੁਣ ਗੁਰਮੁਖੋ ਸਿੱਖ ਦਾ ਕਰਮ ਹੈ ਆਣਾ, ਬੰਦਗੀ ਕਰਕੇ ਅਰਦਾਸ ਬੇਨਤੀ ਕਰਨੀ। ਅਸੀਂ ਅੱਜ ਕਈ ਵਾਰੀ ਸਵਾਲੀਏ ਜ਼ਿਆਦਾ ਹੋ ਗਏ ਆ, ਮਾਫ ਕਰਿਆ। ਮੈਨੂੰ ਇੱਕ ਸੱਜਣ ਮਿਲਿਆ, ਰੋਜ਼ ਬਾਹਰ ਕਥਾ ਕਰਨ ਜਾਈਦਾ ਹੈ। ਇੱਕ ਸੱਜਣ ਮਿਲਿਆ ਤੇ ਕਹਿਣ ਲੱਗਾ ਜੀ ਚਲੋ ਬਾਣੀ ਪੜ੍ਹੀ ਹੋਵੇਗੀ। ਮੰਨਿਆ ਜਦੋਂ ਉਹਨੇ ਦੋ ਪੰਕਤੀਆਂ ਯਾਦ ਕਰ ਲਈਆਂ ਨੇ ਤੇ ਬਾਣੀ ਜ਼ਰੂਰ ਪੜ੍ਹੀ ਹੋਏਗੀ। ਉਹ ਕਹਿਣ ਲੱਗਾ ਜੀ ਮੇਰੇ ਮਨ ਦੇ ਅੰਦਰ ਇੱਕ ਸ਼ੰਕਾ ਜਿਹਾ ਆ ਗਿਆ। ਮੈਂ ਦੱਸੋ ਭਾਈ ਸਾਹਿਬ, ਜੇ ਮਹਾਰਾਜ ਕਿਰਪਾ ਕਰੇ ਹੋ ਸਕਦਾ ਖਰੇ ਤੁਹਾਡਾ ਸ਼ੰਕਾ ਦੂਰ ਵੀ ਹੋ ਜੇ। ਕਹਿੰਦੇ ਬਾਣੀ 'ਚ ਇੱਕ ਪੰਕਤੀ ਆਉਂਦੀ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਵੀ ਤੁਹਾਨੂੰ ਕੋਈ ਵੀ ਚਾਹਨਾ ਹੈ, ਤੁਸੀਂ ਕੁਝ ਵੀ ਮੰਗਣਾ ਚਾਹੁੰਦੇ ਹੋ ਤੇ ਸਾਨੂੰ ਮਹਾਰਾਜ ਨੇ ਕਿਹਾ ਵੀ ਕਿਧਰੇ ਨਹੀਂ ਜਾਣਾ, ਗੁਰੂ ਅੱਗੇ ਆ ਕੇ ਅਰਦਾਸ ਕਰਨੀ। ਇਹਦਾ ਮਤਲਬ ਇਹੀ ਹੈ ਵੀ ਹੋਰ ਕਿਧਰੇ ਜਾ ਕੇ ਨਹੀਂ ਮੰਗਣਾ, ਆਪਾਂ ਇੱਥੋਂ ਆ ਕੇ ਮੰਗਣਾ, ਇੱਥੇ ਆ ਕੇ ਅਰਦਾਸ ਕਰਨੀ। ਜੀ ਕੀ ਬਿਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਪਰ ਉਹ ਕਹਿਣ ਲੱਗਾ ਇੱਕ ਪੰਕਤੀ ਆਉਂਦੀ ਏ, ਬਿਨ ਬੋਲਿਆਂ ਸਭ ਕਿਛ ਜਾਣਦਾ ਕੀ ਸਾਗੈ ਕੀਚੇ ਅਰਦਾਸ ਜੀਓ। ਕਹਿੰਦੇ ਇੱਕ ਪਾਸੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਵੀ ਇਹ ਸਿੱਖਾ ਕੋਈ ਚਾਹੀਦਾ ਤੇ ਆ ਕੇ ਅਰਦਾਸ ਕਰ, ਇੱਕ ਪਾਸੇ ਮਹਾਰਾਜ ਕਹਿੰਦੇ ਨੇ ਬਿਨ ਬੋਲਿਆਂ ਸਭ ਕਿਛ ਜਾਣਦਾ। ਕਹਿੰਦੇ ਮੇਰੇ ਅੰਦਰ ਇਹ ਸ਼ੰਕਾ ਪੈਦਾ ਹੋ ਗਿਆ ਵੀ ਇਹ ਕੀ ਗੱਲ। ਮੈਂ ਕਿਹਾ ਮਹਾਰਾਜ ਦੀਆਂ ਦੋਵੇਂ ਪੰਕਤੀਆਂ ਹੀ ਸਹੀ ਨੇ, ਸਾਨੂੰ ਲੋੜ ਹੈ ਵੀ ਅਸੀਂ ਇਹਨੂੰ ਸਮਝ ਲਈਏ। ਪੰਕਤੀ ਉਹ ਵੀ ਸਹੀ ਹੈ ਵੀ ਜੀ ਕੀ ਬਿਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਉੱਥੇ ਮਹਾਰਾਜ ਨੇ ਸਾਨੂੰ ਅਰਦਾਸ ਕਰਨ ਦਾ ਤਰੀਕਾ ਦੱਸਿਆ।
ਢੰਗ ਦੱਸਿਆ ਵੀ ਕਿਵੇਂ ਅਰਦਾਸ ਕਰਨੀ ਹੈ। ਹੁਣ ਆਪ ਜੀ ਕਹੋਗੇ ਵੀ ਇੱਥੇ ਖਲੋ ਕੇ ਦੋਵੇਂ ਹੱਥ ਜੋੜ ਕੇ ਜਿਹੜੀ ਗੁਟਕੇ ਵਿੱਚ ਅਰਦਾਸ ਹੋਈ ਕਰਨੀ, ਅਰਦਾਸ ਉਹੀ ਕਰਨੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਹੋਰ ਕਰਨੀ ਹੈ, ਪਰ ਢੰਗ ਤਰੀਕਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛਣਾ ਵੀ ਇੱਥੇ ਆ ਕੇ ਅਰਦਾਸ ਕਰਕੇ ਮੰਗਣਾ ਤੇ ਕਿਵੇਂ ਮੰਗੀਏ। ਕਿਉਂ ਮਹਾਰਾਜ ਕਹਿੰਦੇ ਨੇ, ਜੀ ਕੀ ਬਿਰਥਾ ਹੋਏ ਸੋ ਗੁਰ ਪੇ ਅਰਦਾਸ ਕਰ, ਛਾਡ ਸਗਲ ਸਿਆਣਪ ਮਨ ਤਨ ਅਰਪ ਧਰ। ਮਹਾਰਾਜ ਕਹਿੰਦੇ ਅਰਦਾਸ ਕਰ, ਆਪਣਾ ਮਨ ਤੇ ਆਪਣਾ ਤਨ, ਆਪਣਾ ਸਰੀਰ ਗੁਰੂ ਨੂੰ ਸਮਰਪਿਤ ਕਰਕੇ ਫਿਰ ਅਰਦਾਸ ਕਰੀ, ਤੇਰੀ ਅਰਦਾਸ ਨਾਲ ਹੀ ਪ੍ਰਵਾਨ ਹੋ ਜਾਏਗੀ। ਹੁਣ ਅਸੀਂ ਮਨ ਤੇ ਆਪਣਾ ਧਰਦੇ ਹੀ ਨਹੀਂ ਹੈਗੇ, ਮਾਫ ਕਰਿਓ। ਅਰਦਾਸਾਂ ਤੇ ਰੋਜ਼ ਆਪਾਂ ਕਰੀ ਜਾਂਦੇ ਹਾਂ, ਮਨ ਕਿਹੜਾ ਧਰਦਾ ਇੱਥੇ? ਮਨ ਤੇ ਨਹੀਂ ਧਰਦਾ, ਮਨ ਤੇ ਸਾਡਾ ਦੌੜਦਾ ਹੁੰਦਾ ਹੈ, ਮਨ ਤੇ ਭੱਜਦਾ ਫਿਰਦਾ ਹੈ। ਹੁਣ ਸਤਿਗੁਰੂ ਕਹਿੰਦੇ ਨੇ ਵੀ ਮਨ ਵੀ ਧਰਦੇ, ਪਰ ਜੋ ਸਾਡੇ ਮਨ ਦੇ ਵਿੱਚ ਇਸ ਉਹ ਵੀਰ ਨੇ ਗੱਲ ਕਹੀ ਵੀ ਸ਼ੰਕਾ ਹੈ। ਮੈਂ ਕਿਹਾ ਸਤਿਗੁਰ ਤੇ ਸਭ ਕੁਝ ਜਾਣਦੇ ਨੇ, ਬਿਨ ਬੋਲਿਆ ਸਭ ਕੁਝ ਜਾਣਦਾ, ਅਸੀਂ ਅਰਦਾਸ ਕਿਉਂ ਕਰਦੇ ਆ? ਮੈਂ ਤੁਸੀਂ ਕੋਈ ਵੀ ਤੁਹਾਡੇ ਮਨ ਦੀ ਭਾਵਨਾ ਹੁੰਦੀ, ਕੁਛ ਗ੍ਰੰਥੀ ਸਿੰਘ ਤੋਂ ਅਰਦਾਸ ਕਰਾਉਂਦੇ ਹੋ। ਅੱਛਾ, ਗ੍ਰੰਥੀ ਸਿੰਘ ਨੂੰ ਭੇਟਾ ਦੇ ਦਈਏ, ਅਰਦਾਸ ਭੇਟਾ ਦੇ ਦਿੱਤੀ ਤੇ ਉਹ ਕਹੇ ਵੀ ਮਹਾਰਾਜ ਤੇ ਬਿਨ ਬੋਲੇ ਸਭ ਕੁਝ ਜਾਣਦਾ ਹੈ, ਪਰ ਐਦਾਂ ਕਰਕੇ ਚਲਾ ਜਾਏ, ਕੀ ਤੁਹਾਨੂੰ ਵਿਸ਼ਵਾਸ ਆ ਜਾਏਗਾ ਵੀ ਸਾਡੀ ਅਰਦਾਸ ਹੋ ਗਈ? ਸਾਡੇ ਅੰਦਰ ਵਿਸ਼ਵਾਸ ਹੀ ਨਹੀਂ ਬਣਨਾ। ਇਸ ਵਾਸਤੇ ਅਰਦਾਸ ਕੀਤੀ ਜਾਂਦੀ ਵੀ ਅੰਦਰ ਵਿਸ਼ਵਾਸ ਵੱਧ ਜੇ, ਸਾਡਾ ਭਰੋਸਾ ਵੱਧ ਜੇ ਵੀ ਅਸੀਂ ਅਰਦਾਸ ਕਰ ਬੈਠੇ ਹਾਂ, ਕੀਤੀ ਅਰਦਾਸ। ਇਹ ਸਾਡਾ ਭਰੋਸਾ ਬਣਾਉਣ ਵਾਸਤੇ। ਜਿਨ੍ਹਾਂ ਨੂੰ ਨਹੀਂ ਭਰੋਸਾ ਉਹ ਤੇ ਕਹਿੰਦੇ ਨੇ ਵੀ ਰੱਬ ਤੇ ਬਿਨ ਬੋਲੇ ਸਭ ਕੁਝ ਜਾਣਦਾ, ਪਰ ਉੱਥੋਂ ਤੱਕ ਸਾਡੀ ਅਵਸਥਾ ਅੱਪੜਦੀ ਕੋਈ ਨਹੀਂ, ਉੱਥੋਂ ਤੱਕ ਮਾਫ ਕਰੇ ਸਾਡੀ ਪਹੁੰਚ ਹੈ ਨਹੀਂ। ਉਹ ਅਵਸਥਾ ਬੜੀ ਉੱਚੀ ਅਵਸਥਾ ਦੀ ਗੱਲ ਹੈ। ਉਹ ਐਸੇ ਮਹਾਂਪੁਰਖ ਸਨ ਜਿਨ੍ਹਾਂ ਨੂੰ ਪਤਾ ਸੀ ਵੀ ਅਸੀਂ ਤੇ ਪਰਮਾਤਮਾ ਦੀ ਬੰਦਗੀ ਕਰਨੀ, ਉਹ ਸਭ ਕੁਝ ਜਾਣਦਾ ਹੈ। ਉਹਨਾਂ ਬਾਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਆਪਾਂ ਸ਼ਬਦ ਪੜ੍ਹਦੇ ਨਾ, ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਨਾ, ਆਡ ਦਾਮ ਕੋ ਛੀਪਰੋ ਹੋਇਓ ਲਖੀਨਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਹੁਣ ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਅਵਸਥਾ ਬਣ ਜਾਏਗੀ ਸਾਡੀ। ਉਹਨਾਂ ਮਹਾਂਪੁਰਖਾਂ ਦੀ ਅਵਸਥਾ ਬਣ ਗਈ ਸੀ। ਉਹ ਕੇਵਲ ਇੱਕ ਪਰਮਾਤਮਾ ਦੀ ਬੰਦਗੀ ਕਰਦੇ, ਉਹ ਤੇ ਸਵਾਸ ਸਵਾਸ ਦੇ ਨਾਲ ਪਰਮਾਤਮਾ ਦਾ ਨਾਮ ਜਪਦੇ ਸਨ, ਉਹ ਤੇ ਪਰਮਾਤਮਾ ਦੀ ਬੰਦਗੀ ਕਰਦੇ ਸਨ। ਅਵਸਥਾ ਜਦੋਂ ਬਣ ਜਾਂਦੀ ਹੈ ਨਾ, ਜਦੋਂ ਉਹ ਅਵਸਥਾ ਬਣਦੀ ਹੈ, ਫਿਰ ਮਾਲਕ ਜੀ ਦਾਤਾਂ ਵੀ ਬੜੀਆਂ ਦਿੰਦੇ ਨੇ। ਫਿਰ ਮਾਲਕ ਕਹਿੰਦੇ ਹੁਣ ਇਹ ਮੰਗਦਾ ਕੁਛ ਨਹੀਂ, ਉੱਥੇ ਫਿਰ ਮੰਗਣ ਵਾਲੀ ਅਵਸਥਾ ਜਿਹੜੀ ਉਹ ਖਤਮ ਹੋ ਜਾਂਦੀ ਹੈ। ਫਿਰ ਮਾਲਕ ਨੇ ਬਿਨ ਬੋਲਿਆ ਸਭ ਕੀ ਜਾਣਦਾ। ਹੁਣ ਹੁਣ ਕਹਿਣ ਦੀ ਲੋੜ ਨਹੀਂ ਰਹੀ, ਹੁਣ ਤੇ ਮਾਲਕ ਨੂੰ ਪਤਾ ਹੈ।